ਸਰਦਾਰ ਇੰਦਰਜੀਤ ਸਿੰਘ ਬੱਲ ਜੀ, ਤੁਹਾਡੇ ਤੋਂ ਇਹ ਸਮਝਾਂ ਕਿ ਕੈਨੇਡਾ ਨੇ ਸਾਇਲੈਂਟਲੀ ਚੁੱਪ ਚਪੀਤੇ ਬਹੁਤ ਸਾਰੇ ਲੋਕ ਡਿਪੋਰਟ ਕਰਨੇ ਸ਼ੁਰੂ ਕੀਤੇ ਨੇ, ਬਹੁਤ ਸਾਰੇ ਲੋਕਾਂ ਦੀ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ, ਜਿਹੜੇ ਗੈਰ ਕਾਨੂੰਨੀ ਕੰਮਾਂ 'ਚ ਮੁਲੱਵਸ ਨੇ, ਜਿਹੜੇ ਗਲਤੀਆਂ ਕਰ ਰਹੇ ਨੇ, ਉਹਨਾਂ ਦੀ ਨਿਸ਼ਾਨਦੇਹੀ ਹੋ ਰਹੀ ਹੈ। ਸਾਡੇ ਸਟੂਡੈਂਟਸ ਦੇ ਵੀਜ਼ੇ ਘਟਾਤੇ ਗਏ ਨੇ। ਫਿਰ ਅਸੀਂ ਅਮਰੀਕਾ ਵੱਲ ਆਉਂਦੇ ਹਾਂ ਕਿ ਜਿੱਥੇ ਜਸ਼ਨ ਪਹਿਲਾਂ ਹਰਜਿੰਦਰ ਸਿੰਘ, ਫਿਰ ਜਸ਼ਨਪ੍ਰੀਤ ਵੱਲੋਂ ਜਿਸ ਤਰ੍ਹਾਂ ਦੀ ਅਣਗਹਿਲੀ ਵਾਲੀ ਡਰਾਈਵਿੰਗ ਕਰਕੇ ਕਮਿਊਨਿਟੀ ਸਟੇਕ ਤੇ ਲਾਤੀ ਆ, ਟਾਰਗੇਟ ਤੇ ਆ ਗਈ ਹੈ। ਅਸੀਂ ਉਧਰ ਚੱਲਦੇ ਹਾਂ, ਪਹਿਲਾਂ ਤੁਸੀਂ ਸਾਨੂੰ ਕੈਨੇਡਾ ਦੇ ਹਾਲਾਤ ਸਮਝਾਓ ਜ਼ਰਾ।
ਰੰਧਾਵਾ ਸਾਹਿਬ, ਮੈਂ ਥੋੜਾ ਜਿਹਾ ਪਿਛੋਕੜ ਦੱਸਣਾ ਚਾਹਾਂਗਾ ਇੱਕ ਦੋ ਮਿੰਟ ਵਾਸਤੇ। ਸਾਡੀ ਜਿਹੜੀ ਆਮਦ ਹੈ ਜੀ ਇੱਥੇ ਪੰਜਾਬੀਆਂ ਦੀ, ਸਿੱਖਾਂ ਦੀ, ਇਹ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਅੰਕਿਤ ਹੈ ਜੀ ਕਾਗਜ਼ਾਂ ਦੇ ਵਿੱਚ।
ਜੀ।
ਔਰ ਜਿਹੜੀ ਕੈਨੇਡੀਅਨ ਕਨਫੈਡਰੇਸ਼ਨ ਬਣੀ ਹੈ ਅਠਾਰਾਂ ਸੌ ਸਤਾਹਠ ਦੇ ਵਿੱਚ ਬਣੀ, ਅਜੋਕਾ ਕੈਨੇਡਾ ਜਿਹੜਾ ਚਾਰ ਪ੍ਰੋਵਿੰਸਸ ਨੇ ਰਲ ਕੇ ਬਣਾਇਆ ਸੀ, ਤੇ ਉਸ ਤੋਂ ਬਾਅਦ ਆਹਿਸਤਾ ਆਹਿਸਤਾ ਬਾਕੀ ਦੇ ਪ੍ਰੋਵਿੰਸਸ ਜੁਆਇਨ ਕਰਕੇ ਦਸ ਪ੍ਰੋਵਿੰਸਸ ਨੇ ਸਾਡੇ ਕੋਲ ਤੇ ਤਿੰਨ ਟੈਰੀਟੋਰੀਜ਼ ਨੇ। ਔਰ ਕੈਨੇਡਾ ਦੀ ਜਿਹੜੀ ਉਮਰ ਹੈ ਇੱਕ ਸੌ ਅਠਵੰਜਾ ਵਰ੍ਹੇ ਆ ਤੇ ਸਾਡੀ ਕਮਿਊਨਿਟੀ ਦੀ ਉਮਰ ਇੱਕ ਸੌ ਅਠਾਈ ਵਰ੍ਹੇ ਆ। ਮੈਂ ਇਹ ਦੱਸਣਾ ਚਾਹਾਂਗਾ, ਨਾ ਤੇ ਅਸੀਂ ਇੱਥੇ ਇਸ ਮੁਲਕ ਦੇ ਵਿੱਚ ਨਵੇਂ ਆ ਤੇ ਨਾ ਇਸ ਮੁਲਕ ਤੋਂ ਅਣਜਾਣ ਆ। ਅਸੀਂ ਕੈਨੇਡਾ ਨੂੰ ਬਿਲਡ ਕਰਨ ਵਾਸਤੇ ਸਾਡੀਆਂ ਪਹਿਲੀਆਂ ਪੀੜ੍ਹੀਆਂ ਪੁਸ਼ਤਾਂ ਤੇ ਫਿਰ ਜਦੋਂ ਮੇਰੀ ਪੀੜ੍ਹੀ ਸੱਤਰਵੇਂ 'ਚ ਇੱਥੇ ਆਈ, ਇਹਨਾਂ ਨੇ ਬੇਇੰਤਹਾ ਜਿਹੜੀ ਮਿਹਨਤ ਕੀਤੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਅਸੂਲ ਸੀ ਉਹਨਾਂ ਤੇ ਕੰਮ ਕੀਤਾ। ਵੱਡੇ ਵੱਡੇ ਕਾਰੋਬਾਰ, ਵੱਡੇ ਵੱਡੇ ਪੋਲੀਟੀਕਲ ਅਰੀਨੇ ਦੇ ਵਿੱਚ ਅਸੀਂ ਬਹੁਤ ਸਾਰੇ ਮੈਂਬਰ ਪਾਰਲੀਮੈਂਟ, ਐਮਐਲਏਜ਼ ਭੇਜੇ, ਅੱਛੀਆਂ ਜੌਬਸ ਤੇ ਨੇ। ਇਹ ਜਿਹੜੀ ਇਮੀਗ੍ਰੇਸ਼ਨ ਦੀ ਪ੍ਰੋਬਲਮ ਜਿਹੜੀ ਅੱਜ ਅਸੀਂ ਫੇਸ ਕਰ ਰਹੇ ਹਾਂ ਨਾ ਜੀ ਕੁਝ ਸਾਲਾਂ ਤੋਂ, ਇਹ ਕੋਈ ਨਵੀਂ ਵੀ ਨਹੀਂ ਹੈ, ਵਰਤਾਰਾ ਨਵਾਂ ਨਹੀਂ ਹੈ।
ਜੀ।
ਸਾਡੇ ਬਜ਼ੁਰਗਾਂ ਨੇ ਉਹ ਅਰਲੀ ਉੱਨੀ ਸੌ ਦੇ ਵਿੱਚ ਬਹੁਤ ਫੇਸ ਕੀਤੀਆਂ, ਉਸ ਤੋਂ ਵਿੱਚ ਲਗਾਤਾਰ ਤਾਂ ਇਹੀ ਕਾਰਨ ਸੀ ਬਹੁਤ ਸਾਰੇ ਲੋਕ ਸਾਡੇ ਬੀਸੀ ਦੇ ਵਿੱਚੋਂ ਕੈਲੀਫੋਰਨੀਆ ਚ ਮੂਵ ਹੋ ਗਏ ਤੇ ਗਦਰ ਪਾਰਟੀ ਤੇ ਹੋਰ ਕਈ ਕੁਛ ਹੀ ਹੋਇਆ ਜੀ। ਔਰ ਸਾਡੇ ਤੋਂ ਪਹਿਲਾਂ ਇਹ ਟਾਈਮ ਟੂ ਟਾਈਮ ਜਿਹੜਾ ਡਿਸਕ੍ਰਿਮੀਨੇਸ਼ਨ ਇਸ ਮੁਲਕ ਦੇ ਵਿੱਚ ਹੋਇਆ, ਉਹ ਯੂਕਰੇਨੀਅਨਸ ਦੇ ਨਾਲ ਵੀ ਹੋਇਆ ਤੇ ਆਇਰਿਸ਼ ਦੇ ਨਾਲ ਵੀ ਹੋਇਆ ਤੇ ਗ੍ਰੀਕ ਦੇ ਨਾਲ ਤੇ ਪੋਲਿਸ਼ ਤੇ ਪੁਰਤਗੀਜ਼ ਦੇ ਨਾਲ ਵੀ, ਸੋਮਾਲੀਆਂ ਦੇ ਨਾਲ ਵੀ, ਤੇ ਅੱਜ ਸਾਡੀ ਵਾਰੀ ਹੈ ਤੇ ਇੱਥੇ ਮੁਸਲਮਾਨਾਂ ਦੇ ਨਾਲ ਵੀ ਹੈ।
ਜੀ।
ਜਦ ਜੇ ਜਦੋਂ ਤੇ ਤੁਸੀਂ ਬਹੁਤ ਮਿਨੋਰਟੀ ਘੱਟ ਗਿਣਤੀ ਦੇ ਵਿੱਚ ਹੁੰਦੇ ਹੋ, ਇੱਕਾ ਦੁੱਕਾ, ਤੇ ਇਹ ਲੋਕ ਤੁਹਾਡੀ ਬੜੀ ਐਕਸੈਪਟੇਬਲ ਸੁਸਾਇਟੀ ਹੈ ਜੀ, ਬੜੀ ਤੁਹਾਡੀ ਇੱਜ਼ਤ ਕਰਦੇ ਆ। ਜਿਉਂ-ਜਿਉਂ ਸਾਡੀ ਗਿਣਤੀ ਵੱਧਦੀ ਹੈ ਤੇ ਅਸੀਂ ਗਰੁੱਪਾਂ ਦੇ ਵਿੱਚ ਜਿਹੜੀ ਸਾਡੀ ਐਸਟੈਬਲਿਸ਼ਮੈਂਟ ਹੁੰਦੀ ਆ ਕਿ ਇੱਕ ਥਾਂ ਹੀ ਸਾਰਿਆਂ ਨੇ ਘਰ ਲੈ ਲਿਆ, ਤੇ ਫਿਰ ਇੱਕ ਤਰ੍ਹਾਂ ਦਾ ਇਹ ਕਮਿਊਨਿਟੀ ਜਿਹੜੀ ਥ੍ਰੈਟਨਸ ਫੀਲ ਕਰਦੀ ਹੈ। ਔਰ ਹੁਣ ਜਿਹੜੀ ਅਜੋਕੀ ਸਥਿਤੀ ਹੈ ਪਿਛਲੇ ਦਸਾਂ ਸਾਲਾਂ ਤੋਂ, ਜਦੋਂ ਦੇ ਇੰਟਰਨੈਸ਼ਨਲ ਸਟੂਡੈਂਟਸ ਦੀ ਆਮਦ ਹੋਈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਹੋਈ, ਉਹ ਪ੍ਰੋਬਲਮ ਤੇ ਇਹ ਹੈ, ਪਹਿਲੀ ਗੱਲ ਤੇ ਪੰਜਾਬ ਦੀ ਜਿਹੜੀ ਪੋਲੀਟੀਕਲ ਜਾਂ ਇੰਪਲਾਇਮੈਂਟ ਸਿਚੁਏਸ਼ਨ ਸੀ, ਉੱਥੇ ਅਨਫੋਰਚੂਨੇਟਲੀ ਬੱਚਿਆਂ ਨੂੰ ਉੱਥੋਂ ਭੱਜਣਾ ਪਿਆ। ਜੋ ਵੀ ਡਰੱਗ ਰਿਡਨ ਏਰੀਆ ਹੈ, ਮਾਪੇ ਵੀ ਚਾਹੁੰਦੇ ਨੇ ਕਿ ਸਾਡੇ ਬੱਚੇ ਚਲੇ ਜਾਣ, ਪਰ ਉਹ ਪੜ੍ਹਨ ਵਾਸਤੇ ਨਹੀਂ ਜੀ ਆਏ।
ਜੀ।
ਉਹਨਾਂ ਨੇ ਉਹ ਸਿਰਫ ਜੇ ਅਕਸਰ ਜੇ ਇੱਥੇ ਬੱਚੇ ਜਿੰਨੇ ਵੀ ਆਏ ਬਾਰਾਂ ਗ੍ਰੇਡ ਕਰਕੇ, ਤੇ ਜਦੋਂ ਮੈਂ ਪੁੱਛਦਾ ਸਾਂ ਕਿ ਕਾਕਾ ਤੇਰਾ ਕਿਹੜਾ ਕੋਰਸ ਲਿਆ ਹੈ, ਤੇ ਉਹ ਕਹਿੰਦੇ ਸੀ ਜੀ ਬਿਜ਼ਨਸ ਐਡਮਿਨਿਸਟ੍ਰੇਸ਼ਨ।
ਹੂੰ
ਉਹਦਾ ਮਤਲਬ ਹੈ ਕਿ ਜਿੱਦਾਂ ਆਪਾਂ ਪੰਜਾਬੀ ਤੇ ਪੋਲੀਟੀਕਲ ਸਾਇੰਸ 'ਚ ਕੋਈ ਬੀਏ ਕਰ ਲਿਆ ਤੇ ਫਿਰ ਤੁਹਾਨੂੰ ਜੌਬ ਕਿੱਥੋਂ ਮਿਲਣੀ ਹੈ ਜੀ? ਔਰ ਇਹ ਗੱਲ ਕਲੀਅਰਲੀ ਗਵਰਨਮੈਂਟ ਵੱਲੋਂ ਕਹੀ ਗਈ ਸੀ ਕਿ ਤੁਸੀਂ ਪੜ੍ਹਨ ਵਾਸਤੇ ਆਏ ਹੋ। ਇਹਨਾਂ ਵਾਸਤੇ ਚੰਗੇ ਸੀ ਇਹ ਲੋਕ ਕਿ ਉਹਨਾਂ ਨੇ ਵਰਕ ਪਰਮਿਟ ਵੀ ਦਿੱਤੇ ਤੇ ਕੁਝ ਲੋਕ ਪੱਕੇ ਵੀ ਹੋਏ।
ਹੂੰ
ਪਰ ਜਿਉਂ-ਜਿਉਂ ਸਾਡੀ ਗਿਣਤੀ ਵੱਧਦੀ ਗਈ, ਜਦੋਂ ਜਿਉਂ ਸਾਡੇ ਯੰਗਸਟਰਸ ਇੱਥੇ ਆਉਂਦੇ ਗਏ, ਉਮਰ ਅਠਾਰਾਂ ਉੱਨੀ ਸਾਲ ਹੈ, ਘਰ ਦੇ ਵਿੱਚ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ, ਔਰ ਕਈ ਚੰਗੇ ਘਰਾਂ ਤੋਂ ਵੀ ਆਏ ਨੇ, ਕਈ ਜ਼ਮੀਨਾਂ ਵੇਚ ਕੇ ਵੀ ਆਏ ਨੇ। ਨਵੀਂ ਨਵੀਂ ਆਜ਼ਾਦੀ ਮਿਲੀ ਲੰਬੇ ਮੁੰਡੇ ਕੁੜੀਆਂ ਨੂੰ, ਔਰ ਉਹਨਾਂ ਨੇ ਬਹੁਤ ਪੁੱਠੇ ਕੰਮ ਕਰਨੇ ਸ਼ੁਰੂ ਕੀਤੇ, ਜਿਸ ਤੇ ਅਸੀਂ ਮਾਣ ਮਹਿਸੂਸ ਕਰਦੇ ਸਾਂ ਮੇਰੀ ਜਨਰੇਸ਼ਨ ਵਾਲੇ, ਉਹ ਸਾਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਜੀ।
ਹੂੰ ਜੀ।
ਰੰਧਾਵਾ ਸਾਹਿਬ, ਪਿਛਲੇ ਦੋ ਤਿੰਨ ਸਾਲ ਤੋਂ ਜਿੰਨੀਆਂ ਵੀ ਖਬਰਾਂ ਅਸੀਂ ਹਰ ਰੋਜ਼ ਦੇਖਦੇ ਹਾਂ, ਜੇ ਕਾਰਾਂ ਚੋਰੀ ਹੋ ਰਹੀਆਂ ਤੇ ਗਰੋਹ ਸਾਡੇ, ਜੇ ਇੰਸ਼ੋਰੈਂਸ ਫਰਾਡ ਹੋ ਰਹੇ ਨੇ ਤੇ ਇੰਸ਼ੋਰੈਂਸ ਸਾਡੇ, ਜੇ ਟੋ ਟੋ ਟਰੱਕਾਂ ਵਾਲੇ ਵੀਰ ਨੇ ਉਹ ਪੁੱਠੇ ਸਿੱਧੇ ਕੰਮ ਕਰਦੇ ਨੇ ਤੇ ਉਹ ਸਾਡੇ, ਜੇ ਬਾਰਡਰ ਤੇ ਟਰੱਕ ਜਿਹੜੇ ਡਰੱਗ ਲਿਆ ਰਹੇ ਨੇ ਅਮਰੀਕਾ ਦੇ ਵਿੱਚੋਂ ਜਾਂ ਇਧਰੋਂ ਉਧਰ, ਉਹ ਬਾਰਡਰ ਫੜੇ ਤੇ ਉਹ ਬੰਦੇ ਸਾਡੇ।
ਹੂੰ ਹੂੰ
ਔਰ ਜਿਹੜਾ ਹੁਣ ਕੈਲੀਫੋਰਨੀਆ ਦੇ ਵਿੱਚ ਸੇਨ ਬਰਨਾਰਡੀਨੋ ਉੱਥੇ ਜਿਹੜੀ ਕਾਉਂਟੀ ਆ, ਉਹਦੇ ਵਿੱਚ ਜਿਹੜਾ ਉਹ ਬੰਦੇ ਸਾਡੇ ਬਾਰਾਂ ਫੜੇ, ਗਿਆਰਾਂ ਸਾਡੇ ਨੇ, ਤੇ ਉਹਦਾ ਨਾਂ ਵੀ ਸਟਿੰਗ ਆਪਰੇਸ਼ਨ ਹੈ ਰੰਧਾਵਾ ਸਾਹਿਬ। ਕਿੰਨੀ ਨਮੋਸ਼ੀ ਵਾਲੀ ਹੈ।
ਹਾਂ, ਬਿਲਕੁਲ ਬਿਲਕੁਲ
ਸਟਿੰਗ ਆਪਰੇਸ਼ਨ ਉਹਦਾ ਨਾਂ ਉਹਨਾਂ ਨੇ ਪੁਲਿਸ ਨੇ ਰੱਖਿਆ ਹੈ। ਔਰ ਸਟਿੰਗ ਆਪਰੇਸ਼ਨ ਫਿਰ ਸਾਰੇ ਟਾਰਗੇਟ ਹੁੰਦੇ ਨੇ ਜੀ, ਸਾਡੇ ਬਾਰੇ ਵਡੇਰੀ ਉਮਰ ਦੇ ਲੋਕ ਵੀ, ਔਰ ਸਾਡੀ ਲੁੱਕ ਵੱਖਰੀ ਹੈ, ਮਿਨੋਰਟੀਜ਼ ਆ।
ਜੀ।
ਔਰ ਇਸ ਵੇਲੇ ਜਿਹੜੇ ਹਾਲਾਤ ਨੇ, ਬੇਸ਼ੱਕ ਬਹੁਤ ਸੋਸ਼ਲ ਮੀਡੀਆ ਤੇ ਬਹੁਤ ਪ੍ਰਾਪੇਗੰਡਾ ਕਰ ਰਹੇ ਨੇ ਕੁਝ ਦੂਜੀਆਂ ਕਮਿਊਨਿਟੀਆਂ ਵਾਲੇ, ਪਰ ਮੈਂ ਸਮਝਦਾ ਕਿ ਉਹ ਕੁਝ ਤੇ ਵਾਜਬ ਨੇ ਤੇ ਕੁਝ ਉਹਨਾਂ ਚੋਂ ਉਹਨਾਂ ਦੀਆਂ ਗੱਲਾਂ ਵਾਜਬ ਵੀ ਨਹੀਂ। ਕੁਝ ਤੇ ਡਿਸਕ੍ਰਿਮੀਨੇਸ਼ਨ ਕਰਦੇ ਨੇ ਸਾਡੇ ਰੰਗ ਦਾ ਕਰਕੇ, ਸਾਡੀ ਲੁੱਕ ਦਾ ਕਰਕੇ, ਪਰ ਬਹੁਤ ਸਾਰੇ ਜੇ ਕਰਦੇ ਨੇ ਤੇ ਉਹ ਸਾਡੀਆਂ ਕਰਤੂਤਾਂ ਦਾ ਕਰਕੇ ਕਰਦੇ ਨੇ ਤੇ they are right.
ਹੂੰ
ਅਸੀਂ ਇੰਨਾ ਆਪਣੇ ਆਪ ਨੂੰ ਗਲਤ ਕੰਮਾਂ 'ਚ ਇਨਵੋਲਵ ਕਰ ਲਿਆ ਸਾਡੇ ਬੱਚਿਆਂ ਨੇ, ਸਾਡੀ ਕਮਿਊਨਿਟੀ ਨੇ। ਇਸੇ ਕਰਕੇ ਜਿਹੜੀ ਅੱਜ ਇਮੀਗ੍ਰੇਸ਼ਨ ਟਾਈਟ ਹੋ ਰਹੀ ਹੈ। ਮੈਂ ਇੱਕ ਪਾਰਲੀਮੈਂਟਰੀ ਕਮੇਟੀ ਦੀ ਹੀਅਰਿੰਗ ਸੁਣ ਰਿਹਾ ਸੀ ਜੀ ਕੱਲ, ਉਹ ਕਹਿੰਦੇ ਨੇ ਕਿ ਪਿਛਲੇ ਸਾਲ ਇਹਨਾਂ ਨੇ ਸੱਤ ਲੱਖ ਤੇ ਤਿਹੱਤਰ ਹਜ਼ਾਰ ਜਿਹੜੇ ਵਰਕ ਪਰਮਿਟ ਇਸ਼ੂ ਕੀਤੇ ਨੇ ਜੀ।
ਅੱਛਾ। ਹੂੰ
ਔਰ ਉਹ ਕਹਿੰਦੇ ਵੀ ਇੰਨੀ ਤੇ ਜੌਬਸ ਹੀ ਹੈ ਨਹੀਂ। ਗਵਰਨਮੈਂਟ ਤੇ ਵੀ ਪ੍ਰੈਸ਼ਰ ਅੱਜ ਕੱਲ੍ਹ ਬਣ ਰਿਹਾ ਵੀ ਤੁਸੀਂ ਇਹਨਾਂ ਦੇ ਵਰਕ ਪਰਮਿਟ ਕਿਉਂ ਇਸ਼ੂ ਕਰਦੇ ਕਰ ਰਹੇ ਹੋ।
ਜੀ।
ਔਰ ਮੈਨੂੰ ਇਹ ਲੱਗਦਾ ਕਿ ਆਉਣ ਵਾਲੇ, ਅਨਫੋਰਚੂਨੇਟ ਹੈ ਜੀ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੀਆਂ ਇਹ ਇਹ ਸਾਡੀਆਂ ਤਕਲੀਫਾਂ ਵਧਣਗੀਆਂ ਔਰ ਗਵਰਨਮੈਂਟ ਸਟ੍ਰਿਕਟ ਹੋ ਜਾਏਗੀ। ਜਿਹਨਾਂ ਦੇ ਵਰਕ ਪਰਮਿਟ ਰੀਨਿਊ ਨਹੀਂ ਹੋ ਰਹੇ, ਉਹ ਸਾਡੇ ਬੱਚੇ ਜਿਹੜੇ ਰਿਫਿਊਜੀ ਕਲੇਮ ਕਰ ਰਹੇ ਨੇ ਜੀ।
ਜੀ।
ਇੱਥੇ ਇੱਕ ਸਿਸਟਮ ਹੈ, ਪਰ ਉਹ ਉਹਦੇ ਵਿੱਚ ਵੀ ਗਵਰਨਮੈਂਟ ਨੂੰ ਪਤਾ ਹੈ ਵੀ ਅਸੀਂ ਕਿੰਨੇ ਰਿਫਿਊਜੀ ਸਾਲ ਦੇ ਲੈਣੇ ਨੇ ਔਰ ਜਿਨ੍ਹਾਂ ਨੂੰ ਅਸੀਂ ਐਡਜਸਟ ਕਰ ਸਕਣਾ। ਇਸ ਕਰਕੇ ਹਾਲਾਤ ਜਿਹੜੇ ਨੇ ਜੀ, ਉਹ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਬਦ ਤੋਂ ਬਦਤਰ ਹੋਣਗੇ। ਪਰ ਮੈਨੂੰ ਇਹ ਸ਼ਰਮ ਦੇ ਨਾਲ ਵੀ ਸਾਡਾ ਸਿਰ ਝੁਕਦਾ ਹੈ ਤੇ ਮੰਨਣਾ ਵੀ ਪੈਣਾ ਹੈ ਕਿ ਬਹੁਤਾ ਜਿਹੜੀਆਂ ਸਾਡੀਆਂ ਆਪਣੀਆਂ ਜਿਹੜੀਆਂ ਗਲਤ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਜਾਂ ਸਾਡੀਆਂ ਕਰਤੂਤਾਂ, ਮਾਫ ਕਰਨਾ, ਉਹਨਾਂ ਦਾ ਕਰਕੇ ਸਾਰੀ ਟਾਈਟਨੈਸ ਹੋ ਰਹੀ ਹੈ ਜੀ।
ਸਰਦਾਰ ਤਰਲੋਚਨ ਸਿੰਘ ਜੀ, ਇਹ ਤਾਂ ਬੜੀ ਭਿਆਨਕ ਸਥਿਤੀ ਹੈ। ਕਿੱਥੇ ਅਸੀਂ ਬੜੀ ਬਿਹਤਰੀ ਲਈ ਗਏ ਹੈ ਔਰ ਕਿੱਥੇ ਸਾਨੂੰ ਹੁਣ ਜਿਵੇਂ ਸਰਦਾਰ ਇੰਦਰਜੀਤ ਸਿੰਘ ਬੱਲ ਜੀ ਦੱਸ ਰਹੇ ਨੇ ਕਿ ਸਾਡੇ ਏਜੰਡੇ ਤਾਂ ਵਧੀਆ ਜੀਵਨ ਬਸਰ ਕਰਨਾ ਸੀਗਾ, ਸਾਡੇ ਏਜੰਡੇ ਦੇ ਉੱਤੇ ਤਾਂ ਬਿਹਤਰ ਅਰਨਿੰਗ ਸੀਗੀ, ਤੇ ਅਸੀਂ ਜਾ ਕੇ ਉੱਥੇ ਕ੍ਰਾਈਮ ਵਾਲੇ ਪਾਸੇ ਚਲੇ ਗਏ। ਸਾਨੂੰ ਜਲਦੀ ਅਮੀਰ ਹੋਣਾ ਹੈ, ਸਾਡਾ ਇੱਥੋਂ ਦਾ ਭੈੜ ਸਾਰਾ ਸਾਡੇ ਨਾਲ ਹੀ ਚਲਿਆ ਗਿਆ। ਤੁਸੀਂ ਜਿਹੜੀ ਚਿੱਠੀ ਲਿਖੀ ਆ ਬੜੀ ਮਾਅਨੇ ਖੇਜ ਹੈ ਕਿ ਕਮਿਊਨਿਟੀ ਟਾਰਗੇਟ ਨਹੀਂ ਹੋਣੀ ਚਾਹੀਦੀ। ਅਮਰੀਕਾ 'ਚ ਦੋ ਹਾਦਸਿਆਂ ਨੇ ਉੱਥੇ ਫੜੋ ਫੜਾਈ ਸਿਖਰ ਤੇ ਪਹੁੰਚਾਤੀ ਹੈ ਔਰ ਖਾਸ ਤੌਰ ਤੇ ਜਿਹੜੇ ਇਮੀਗ੍ਰੈਂਟਸ ਦੇ ਖਿਲਾਫ ਮੁਹਿੰਮ ਸੀ ਉਹ ਤਿੱਖੀ ਕਰਤੀ ਗਈ ਆ। ਉਹਦੇ ਵਿੱਚ ਹੁਣ ਪੈਮਾਨੇ ਹੀ ਬਦਲ ਗਏ ਨੇ, ਹੁਣ ਉਹਦੇ ਵਿੱਚ ਸਾਡੀ ਪਛਾਣ ਵੀ ਸਾਹਮਣੇ ਆ ਗਈ, ਸਿੰਘ ਵਾਲੀ, ਦਸਤਾਰ ਵਾਲੀ। ਤੁਸੀਂ ਚਿੱਠੀ ਲਿਖੀ ਆ, ਉਹਦਾ ਅਰਥ ਹੈ ਆਪਣੇ ਆਪ ਵਿੱਚ। ਕਦੇ ਨਾ ਚਿੱਠੀਆਂ ਦੇ ਅਸਰ ਵੀ ਹੁੰਦੇ ਜੀ।
ਰੰਧਾਵਾ ਸਾਹਿਬ, ਬਹੁਤ ਅੱਛਾ, ਤੁਸੀਂ ਅੱਜ ਪੋਲਿਟਿਕਸ ਤੋਂ ਹਟ ਕੇ ਜਿਹੜੀ ਰੀਅਲ ਸਿੱਖ ਕੌਮ ਦੀ ਪ੍ਰੋਬਲਮ ਹੈ ਉਹਨੂੰ ਅੱਜ ਦੱਸ ਰਹੇ ਹੋ। ਮੈਂ ਤਾਂ ਤੁਹਾਨੂੰ ਕਈ ਵਾਰ ਅਪੀਲ ਕੀਤੀ ਹੈ ਕਿ ਤੁਹਾਡੀ ਚੈਨਲ ਨੂੰ ਲੋੜ ਹੈ ਕਿ ਵਿਦੇਸ਼ੀ ਸਿੱਖਾਂ ਦੀਆਂ ਪ੍ਰੋਬਲਮ ਸਾਹਮਣੇ ਲਿਆਓ, ਕਿਉਂਕਿ ਤੁਹਾਡੀ ਚੈਨਲ ਇਹ ਸੁਣਦੇ ਆ ਤੇ ਲੋਕ ਸੁਣਨ। ਬੱਲ ਸਾਹਿਬ ਬਹੁਤ ਵੱਡੇ ਪੰਥ ਹਿਤੈਸ਼ੀ ਹੈ, ਮੈਂ ਪਰਸਨਲੀ ਜਾਣਦਾ, ਔਰ ਜੋ ਇਹਨਾਂ ਨੇ ਕਿਹਾ ਇਹ ਸਾਡੇ ਲਈ ਬਹੁਤ ਵੱਡਾ ਸਬਕ ਆਮੋਜ਼ ਹੈ, ਜਿਹੜੇ ਹਰ ਸਿੱਖ ਨੂੰ, ਪੰਜਾਬੀ ਨੂੰ ਸੁਣਨਾ ਚਾਹੀਦਾ।
ਜੀ।
ਇਹ ਰਿਪੀਟ ਕਰੋ ਜੋ ਇਹ ਕਹਿ ਰਹੇ ਨੇ, ਇਹ ਲੋਕ ਸੁਣਨ। ਲੇਕਿਨ ਰੰਧਾਵਾ ਜੀ, ਜੋ ਵਾਕਿਆ ਹੁਣ ਅਮਰੀਕਾ 'ਚ ਹੋਇਆ ਹੈ, ਇਹ ਸਾਡੇ ਲਈ ਬਹੁਤ ਹੀ ਫਿਊਚਰ ਦਾ ਗ੍ਰਿਮ ਸਿਚੁਏਸ਼ਨ ਸ਼ੋ ਕਰਦਾ ਹੈ।
ਜੀ।
ਕੀ ਹੋਇਆ, ਮੈਂ ਤੇ ਹੈਰਾਨ ਹਾਂ।
ਹੂੰ
ਦੇਖੋ ਵੀ ਕੁਝ ਦਿਨ ਪਹਿਲਾਂ ਜਸ਼ਨਪ੍ਰੀਤ ਸਿੰਘ ਇੱਕ ਸਰਦਾਰ ਹੈ ਯੰਗ, ਉਹ ਵੱਡਾ ਟਰੱਕ ਚਲਾਉਂਦਾ, ਉਹ ਟਰੱਕ ਜਿਹੜਾ ਉੱਥੇ ਐਕਸੀਡੈਂਟ ਹੋ ਕੇ ਤਿੰਨ ਬੰਦੇ ਮਰ ਗਏ।
ਹੂੰ
ਨੈਚੁਰਲੀ ਇਹ ਬਹੁਤ ਮਾੜੀ ਗੱਲ ਹੈ, ਕਿਸੇ ਨੂੰ ਟਰੱਕ ਹੇਠਾਂ ਮਾਰਨਾ ਇਹ ਤਾਂ ਗੁਨਾਹ ਹੈ, ਇਹ ਤਾਂ ਕਾਨੂੰਨ ਇੰਡੀਆ 'ਚ ਵੀ ਸਾਰੇ ਜਗ੍ਹਾ ਹੈ। ਸੋ ਉਹ ਠੀਕ ਹੈ, ਉਹ ਅਰੈਸਟ ਹੋ ਗਿਆ। ਲੇਕਿਨ ਜਿਹੜੀ ਖਬਰ ਛਪੀ ਨਾਲ ਹੀ ਕਿ ਉਹ ਡਰੱਗ ਐਡਿਕਟ ਸੀ, ਜਦੋਂ ਉਹਨੇ ਐਕਸੀਡੈਂਟ ਕੀਤਾ ਤਾਂ ਉਹ ਡਰੱਗ ਦੇ ਅਸਰ 'ਚ ਸੀ। ਸੋ ਇਹ ਨਿਊਜ਼ ਬੜੀ ਲੱਗ ਗਈ। ਹੁਣ ਰੰਧਾਵਾ ਜੀ, ਇਹਦਾ ਇਸ਼ੂ ਕੀ ਬਣਿਆ, ਮੈਂ ਉਹ ਤੁਹਾਨੂੰ ਸਮਝਾਉਣਾ ਚਾਹੁੰਦਾ ਬਈ ਐਕਸੀਡੈਂਟ ਨਾਰਮਲ ਹੈ, ਦੁਨੀਆ ਸਾਰੀ 'ਚ ਐਕਸੀਡੈਂਟ ਹੁੰਦੇ ਨੇ। ਮੈਂ ਇੱਕ ਸਾਰੀਆਂ ਫਿਗਰ ਕਢਾਈਆਂ ਕਿ ਚਾਲੀ ਹਜ਼ਾਰ ਲੋਕ ਅਮਰੀਕਾ 'ਚ ਸੜਕਾਂ ਤੇ ਡੈਥ ਨਾਲ ਮਰਦੇ ਰੋਡ ਐਕਸੀਡੈਂਟ ਚਾਲੀ ਹੈ। ਇਹ ਬੜੀ ਵੱਡੀ ਗੱਲ ਹੈ। ਤੇ ਅਮਰੀਕਾ ਵਰਗੇ ਮੁਲਕ 'ਚ ਇੰਨੀਆਂ ਮੌਤਾਂ ਹੁੰਦੀਆਂ ਔਰ ਪੰਜ ਸੱਤ ਲੱਖ ਕੇਸ ਰਜਿਸਟਰ ਹੁੰਦੇ, ਉਹ ਵੀ ਮੈਂ ਸਾਰੀਆਂ ਕਢਾਈਆਂ। ਇਟ ਮੀਨ ਕਿ ਇਹ ਕੋਈ ਐਕਸੀਡੈਂਟ ਜਿਹੜਾ ਕੋਈ ਪਹਿਲਾ ਨਹੀਂ, ਇਹ ਉਹਨਾਂ ਹਜ਼ਾਰਾਂ ਲੱਖਾਂ 'ਚ ਇੱਕ ਹੈ। ਲੇਕਿਨ ਇਹਦੀ ਹੋਈ ਕੀ ਰੰਧਾਵਾ ਜੀ, ਮੈਂ ਤੇ ਸੁਣ ਕੇ ਹੈਰਾਨ ਹੋ ਗਿਆ ਕਿ ਤੁਸੀਂ ਸੋਚ ਨਹੀਂ ਸਕਦੇ ਕਿ ਜਿਹੜੀ ਪ੍ਰੈਜ਼ੀਡੈਂਟ ਦੀ ਇਹ ਹੋਈ ਹੈ ਪ੍ਰੈਸ ਕਾਨਫਰੰਸ ਸੈਚਰਡੇ ਨੂੰ, ਤਾਂ ਪ੍ਰੈਜ਼ੀਡੈਂਟ ਅਮਰੀਕਾ ਨੇ ਆਪਣੀ ਪ੍ਰੈਸ ਕਾਨਫਰੰਸ ਵਿੱਚ ਇਸ ਐਕਸੀਡੈਂਟ ਦਾ ਜ਼ਿਕਰ ਕੀਤਾ। ਹੀ ਮੈਂਸ਼ਨ ਕਿ ਇਹ ਇਨਸੀਡੈਂਟ ਹੋਇਆ ਤੇ ਉਹਨੇ ਕਿਹਾ ਕਿ ਕਿਉਂਕਿ ਜਿਹੜੀ ਉੱਥੋਂ ਦੀ ਸਰਕਾਰ ਹੈ, ਸਟੇਟ ਗਵਰਨਮੈਂਟ ਹੋਈ, ਉੱਥੇ ਤੁਹਾਨੂੰ ਪਤਾ ਨਾ ਅਮਰੀਕਾ ਵਿੱਚ ਸੈਂਟਰ ਸਰਕਾਰ, ਸਟੇਟ ਸਰਕਾਰ, ਇਹ ਦੋਨਾਂ ਦੀਆਂ ਵੱਖਰੀਆਂ ਹੁੰਦੀਆਂ ਔਰ ਵੱਖਰੀਆਂ ਪਾਰਟੀਆਂ ਦੀਆਂ। ਜਿਹੜੀ ਸਟੇਟ ਸਰਕਾਰ ਹੈ ਉਹ ਡੈਮੋਕ੍ਰੇਟ ਹੈ, ਜਿਹੜੀ ਸੈਂਟਰ ਹੈ ਉਹ ਰਿਪਬਲਿਕਨ ਹੈ। ਤਾਂ ਉਹਨੇ ਸਾਰਾ ਬਲੇਮ ਕੀਤਾ ਕਿ ਜਿਹੜੀ ਸਟੇਟ ਗਵਰਨਮੈਂਟ ਹੈ ਉਹ ਲੋਕਾਂ ਨੂੰ ਜਿਹੜੀ ਦਿੰਦੀ ਹੈ ਇਮੀਗ੍ਰੈਂਟਸ ਨੂੰ ਵੀ, ਜਿਹੜੇ ਝੂਠੇ ਲੋਕਾਂ ਨੂੰ ਸਰਟੀਫਿਕੇਟ ਦੇ ਕੇ ਜਿਹੜੇ ਅਮਰੀਕਾ 'ਚ ਰਹਿ ਨਹੀਂ ਸਕਦੇ ਉਹਨਾਂ ਨੂੰ ਡਰਾਈਵਿੰਗ ਲਾਇਸੈਂਸ ਦੇ ਦਿੱਤੇ। ਸੋ ਇਹ ਉਹਨਾਂ ਦਾ ਜਿਹੜਾ ਲਫ਼ਜ਼ ਹੈ ਉਹ ਇੰਨਾ ਭਿਆਨਕ ਹੈ ਕਿ ਇਹਦੇ ਮਾਇਨੇ ਸਮਝੋ। ਉਹਨਾਂ ਨੇ ਹੁਣ ਜੋ ਕਿਹਾ, ਉਹਨਾਂ ਨੇ ਉਹਨਾਂ ਦਾ ਜਿਹੜਾ ਟਰਾਂਸਪੋਰਟ ਸੈਕਟਰੀ ਹੈ, ਮੈਂ ਉਹਦਾ ਬਿਆਨ ਪੜ੍ਹਿਆ, ਉਹ ਉਹਨਾਂ ਨੇ ਕਿਹਾ ਜੀ ਕਿ ਸਾਰੇ ਜਿੰਨੇ ਲੋਕ ਕੈਲੀਫੋਰਨੀਆ 'ਚ, ਪਹਿਲੀ ਗੱਲ, ਉਸ ਤੋਂ ਬਾਅਦ ਦੂਜੇ ਜਿਹੜੇ ਜਿਨ੍ਹਾਂ ਕੋਲ ਡਰਾਈਵਿੰਗ ਲਾਇਸੈਂਸ ਹੈ ਬਾਹਰਲਿਆਂ ਕੋਲ, ਉਹ ਸਾਰੇ ਚੈੱਕ ਕੀਤੇ ਜਾਣ ਵੀ ਇਹ ਡਰਾਈਵਿੰਗ ਲਾਇਸੈਂਸ ਕਿਵੇਂ ਇਸ਼ੂ ਹੋਏ। ਅੱਛਾ, ਦੂਸਰਾ ਇੱਕ ਨਵੀਂ ਗੱਲ ਚਲਾਤੀ ਕਿ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਆਉਂਦੀ ਉਹ ਟਰਾਂਸਪੋਰਟ ਕਿਵੇਂ ਚਲਾਉਂਦੇ, ਵੀ ਇਹ ਤਾਂ ਬੜੀ ਜ਼ਰੂਰੀ ਹੈ ਕਿ they should know English. ਇਹ ਨੰਬਰ ਦੂਜਾ ਟੈਸਟ ਕਰਤਾ। ਸੋ ਇਹ ਦੋ ਤਿੰਨ ਗੱਲਾਂ ਜਿਹੜੀਆਂ ਉਹਦੀਆਂ ਆਫਟਰ ਇਫੈਕਟ ਹੈ, ਉਹਦਾ ਨੁਕਸਾਨ ਹੋਣਾ। ਮੇਰੀਆਂ ਜੋ ਫਿਕਰ ਸਨ ਬਲ ਸਾਹਿਬ ਕਿ ਕਰੀਬਨ ਇੱਕ ਲੱਖ ਤੀਹ ਹਜ਼ਾਰ ਤੋਂ ਉੱਪਰ ਸਿੱਖ ਡਰਾਈਵਰ ਹੈ ਅਮਰੀਕਾ 'ਚ ਔਰ ਮੈਜੋਰਿਟੀ ਕੈਲੀਫੋਰਨੀਆ 'ਚ ਹੈ, ਔਰ ਉਹ ਜਿੰਨੀਆਂ ਦੂਰ ਦੀਆਂ ਸੜਕਾਂ ਤੇ ਇਹ ਵੱਡੇ ਟਰੱਕ ਚਲਾਉਂਦੇ ਨੇ। ਇਹ ਬੜੀ ਵੱਡੀ ਗੱਲ ਹੈ। ਦੇਖੋ, ਮੇਰੇ ਖਿਆਲ ਵਿੱਚ, ਮੈਂ ਗਲਤ ਨਾ ਹੋਵਾਂ ਬਲ ਸਾਹਿਬ, ਇਹ ਤੁਸੀਂ ਦੇਖਿਓ ਵੀ ਅਮਰੀਕਾ ਔਰ ਕੈਨੇਡਾ 'ਚ truck driving is the main profession of the Sikh. ਸਿੱਖ ਜਿੰਨੇ ਮੁੰਡੇ ਜਾਂਦੇ ਆ ਉਹ ਪਹਿਲਾਂ ਡਰਾਈਵਰ ਬਣਦੇ ਆ। ਇਹ ਬਹੁਤ ਵੱਡਾ ਸਾਡਾ ਪ੍ਰੋਫੈਸ਼ਨ ਹੈ। ਜੇ ਸਾਡੀ ਆਬਾਦੀ ਸੱਤ ਅੱਠ ਲੱਖ ਹੈ ਤਾਂ ਉਹ ਚੋਂ ਡੇਢ ਲੱਖ ਡਰਾਈਵਰ ਹੈ, ਮੀਨ ਕਿ ਫੈਮਿਲੀ ਪਾ ਲਓ ਤੇ ਫਿਰ ਤੁਸੀਂ ਸਾਰੇ ਸਿੱਖ ਡਰਾਈਵਰ ਹੀ ਹੋਗੇ ਜਾਂ ਉੱਥੇ ਫਾਰਮਿੰਗ ਹੈ। ਸੋ ਇਹ ਬੜੀ ਵੱਡੀ ਗੱਲ ਹੈ ਕਿ ਸਾਡਾ ਜਿਹੜਾ ਫਿਊਚਰ ਹੈ ਇਹਦੇ ਨਾਲ ਕਨੈਕਟਡ ਹੈ। ਸੋ ਮੈਂ ਇਹ ਜਸ਼ਨਪ੍ਰੀਤ ਦੀ ਗਲਤੀ ਹੈ। ਅੱਛਾ, ਗਲਤੀ ਨਾਲ ਡਰੱਗ ਲਿਖਿਆ ਗਿਆ, ਉਹਦੀ ਫੈਮਿਲੀ ਗੁਰਦਾਸਪੁਰ ਚ ਹੈ, ਉਹ ਕਹਿੰਦੇ ਨਹੀਂ ਜੀ ਉਹ ਤੇ ਅੰਮ੍ਰਿਤਧਾਰੀ ਹੈ, ਅੰਮ੍ਰਿਤਧਾਰੀ ਹੋਏਗਾ ਤੇ ਫਿਰ ਉਹ ਡਰੱਗ ਖਾ ਹੀ ਨਹੀਂ ਸਕਦਾ। ਸੋ ਇਹ ਤਾਂ ਹੁਣ ਸਰਕਾਰ ਉੱਥੋਂ ਦੀ ਜਾਂ ਪੁਲਿਸ ਵੈਰੀਫਾਈ ਕਰੇਗੀ ਕਿ ਠੀਕ ਹੈ ਗਲਤ ਹੈ, ਉਹ ਮੈਂ ਉਸ ਵਿੱਚ ਨਹੀਂ ਜਾਣਾ ਚਾਹੁੰਦਾ। ਜੇ ਉਹਨੇ ਕੀਤਾ ਉਹਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ। ਇਹ ਤੇ ਅਸੀਂ ਵੀ ਨੈਵਰ ਸੀਕ ਪਾਰਡਨ ਕਿ ਉਹਨੂੰ ਮਾਫ ਕਰ ਦਿਓ, ਗਲਤੀ ਉਹਦੀ ਜ਼ਰੂਰ ਹੈ, ਉਹ ਕੀਤਾ ਜਾਵੇ। ਲੇਕਿਨ ਰੰਧਾਵਾ ਜੀ ਦੇ ਨਾਲ ਜੋ ਲਿੰਕਿੰਗ ਗੱਲ ਇਹ ਹੋਈ ਹੈ ਕਿ ਉੱਥੇ ਇੱਕ ਪੰਜਾਬੀ ਟਰੱਕ ਐਸੋਸੀਏਸ਼ਨ ਹੈ, ਉਹ ਬਾਡੀ ਰਿਕਗਨਾਈਜ਼ਡ ਹੈ, ਉਹਨਾਂ ਦੀ ਬਣੀ ਹੋਈ ਬਾਡੀ। ਉਹ ਹੁਣ ਬਾਡੀ ਨੂੰ ਇਹ ਖਤਰਾ ਹੋ ਚੁੱਕਾ ਹੈ ਕਿ ਉਹ ਉਹਨਾਂ ਨੂੰ ਸਾਰੇ ਹੁਣ ਕਾਗਜ਼ ਮੰਗ ਰਹੇ ਵੀ ਸਾਰੇ ਰਿਕਾਰਡ ਦਿਓ ਕੱਢ ਕੱਢ ਕੇ ਕਿ ਤੁਸੀਂ ਲੋਕਾਂ ਦੇ ਡਰਾਈਵਿੰਗ ਲਾਇਸੈਂਸ ਕਿਵੇਂ ਬਣਾਏ। ਸੋ ਜੇ ਹੁਣ ਇਹ ਚੈਕਿੰਗ ਸ਼ੁਰੂ ਹੋ ਗਈ, ਇਹ ਜਿਹੜੀ ਮੈਜੋਰਿਟੀ ਇਹਨਾਂ 'ਚ ਉਹ ਹਨ ਜਿਹੜੇ ਕੋਲ ਲੋਕਲ ਸਿਟੀਜ਼ਨਸ਼ਿਪ ਨਹੀਂ ਮਿਲੀ, ਉਹ ਇਲੀਗਲ ਬੈਠੇ ਜਾਂ ਟੈਂਪਰੇਰੀ ਪਰਮਿਟ ਤੇ ਬੈਠੇ। ਤੇ ਅੱਜ ਕੱਲ੍ਹ ਜਿਹੜੇ ਵੈਸੇ ਹੀ ਤੁਸੀਂ ਦੇਖ ਰਹੇ ਹੋ ਕਿ ਜਦ ਦਾ ਇਹ ਸਰਕਾਰ ਆਈ ਹੈ ਨਵੀਂ ਰਿਪਬਲਿਕਨ ਦੀ, ਇਹ ਲੋਕਾਂ ਨੂੰ ਕਢਾ ਰਹੀ ਹੈ। ਅੱਗੇ ਕਿੰਨੇ ਸਾਡੇ ਪੰਜਾਬੀ ਸਰਦਾਰ ਮੁੜ ਕੇ ਆਏ, ਉਹਨਾਂ ਨੂੰ ਹੱਥਕੜੀਆਂ ਲੱਗੀਆਂ ਜਹਾਜ਼ 'ਚ ਵੀ, ਤੇ ਕੀ ਸਾਡੀ ਸ਼ਰਮ ਨਾਲ ਸਿਰ ਝੁਕ ਗਿਆ ਸਾਡਾ। ਸੋ ਉਹ ਗੱਲ ਅੱਗੇ ਨਾਲੋਂ ਵੱਧ ਰਹੀ ਹੈ। ਸੋ ਮੈਨੂੰ ਤੇ ਇਹ ਡਰ ਹੈ ਇਸ ਗੱਲ ਦਾ ਕਿ ਜੇ ਇਹ ਗੱਲ ਚੱਲ ਪਈ ਤਾਂ ਸਾਡੇ ਮੁੰਡਿਆਂ ਨੂੰ ਵਾਪਸ ਉੱਥੋਂ ਭੇਜਣ ਦਾ ਸਰਕਾਰ ਦੀ ਜਿਹੜੀ ਪਾਲਿਸੀ ਹੈ, ਉਹਦੇ ਸਭ ਤੋਂ ਵੱਧ ਨੁਕਸਾਨ ਸਾਡੇ ਡਰਾਈਵਰ ਸਿੱਖਾਂ ਦਾ ਹੋਏਗਾ। ਇਹ ਮੈਂ ਖਤਰੇ ਦੀ ਵਾਰਨਿੰਗ ਦਿੰਦਾ। ਤੇ ਮੈਂ ਬਲ ਜੀ ਕੱਲ੍ਹ ਹੀ ਪੜ੍ਹਿਆ ਕਿ ਦੋ ਦਿਨ ਹੋਏ ਕੈਨੇਡਾ ਸਰਕਾਰ ਨੇ ਵੀ ਆਪਣੇ ਡਰਾਈਵਿੰਗ ਲਾਇਸੈਂਸ ਦੀ ਇਨਕੁਆਇਰੀ ਸ਼ੁਰੂ ਕਰਾਤੀ ਹੈ। ਇਹ ਮੈਂ ਆਪ ਅਖਬਾਰ 'ਚ ਪੜ੍ਹਿਆ, ਇਹ ਅਜੀਤ ਅਖਬਾਰ ਜੀ ਪਰਸੋਂ ਦੀ ਖਬਰ ਸੀ ਕਿ ਇਹ ਉਹਨਾਂ ਨੇ ਵੀ ਸ਼ੁਰੂ ਕਰਾਤੀ ਹੈ, ਤੇ ਉਹਦਾ ਨੁਕਸਾਨ ਉੱਥੇ ਵੀ ਹੋਣਾ। ਸੋ ਮੈਂ ਇਹ ਸਮਝਦਾ ਕਿ ਇੱਕ ਇਨਸੀਡੈਂਟ ਨੇ, ਮੈਂ ਜੋ ਲੈਟਰ ਲਿਖੀ ਇਹਨਾਂ ਨੂੰ ਵੀ ਤੁਸੀਂ ਇੱਕ ਸਿੱਖ ਕਰਕੇ ਵੀ ਇਹ ਕਿਉਂਕਿ ਸਿੱਖ ਡਰਾਈਵਰ ਨੇ ਕੀਤਾ, ਇਹ ਨੁਕਸਾਨ ਜਿਹੜੀ ਸਿੱਖ ਦੀ ਕੌਮ ਦੀ ਕੁਰਬਾਨੀ ਹੈ। ਜਿਵੇਂ ਜੋ ਅਮਰੀਕਾ ਦੀ ਸਿਲਿਕਨ ਵੈਲੀ ਹੈ, ਉਹ ਸਿੱਖਾਂ ਨੇ ਬਣਾਈ। ਮੈਨੂੰ ਆਪ ਪਤਾ, ਜਦੋਂ ਮੈਂ ਉੱਥੇ ਗਿਆ ਤਾਂ ਕੰਪਾਨੀ ਉਹਦੇ ਨਾਲ ਜਿਹੜੇ ਹੋਰ ਤਿੰਨ ਸਰਦਾਰ ਸੀ, ਜਿਨ੍ਹਾਂ ਨੇ ਜਿਹੜੀ ਪਹਿਲੀ ਕਮੇਟੀ ਸਿਲਿਕਨ ਵੈਲੀ ਦੀ, ਉਹ ਤਿੰਨ ਸਰਦਾਰ ਸੀ, ਸੱਤ ਸੱਤਾਂ ਨੇ ਬਣਾਈ ਤੇ ਉਹਨਾਂ ਦੇ ਤਿੰਨ ਸਰਦਾਰ ਹੈ। ਸੋ ਉਸ ਤੋਂ ਬਾਅਦ ਜਿੰਨੀ ਕੈਲੀਫੋਰਨੀਆ ਦੀ ਫਾਰਮਿੰਗ ਹੈ, ਉਹ ਸਾਰੀ ਸਿੱਖਾਂ ਦੀ ਹੈ। ਸਾਰਾ ਪੰਜਾਬ ਮੁੜ ਕੇ ਖੜਾ ਕੀਤਾ। ਸੋ ਸਾਡੀ ਉੱਤੇ ਬੜੀ ਕੰਟਰੀਬਿਊਸ਼ਨ ਹੈ ਇਨ ਅਮਰੀਕਨ ਡਿਵੈਲਪਮੈਂਟ। ਸੋ ਉਹ ਸਾਰੀ ਵੇਖੀ ਜਾਏ ਤੇ ਜਿਹੜਾ ਇਹ ਨਿੱਕਾ ਮੋਟੀ ਗਲਤੀਆਂ ਹੁੰਦੀਆਂ ਨੇ, ਉਹ ਗਲਤੀਆਂ ਨੂੰ ਸਜ਼ਾ ਦਿਓ, ਕੌਮ ਟਾਰਗੇਟ ਨਾ ਬਣੇ। ਇਸ ਵੇਲੇ ਡਰ ਹੈ ਕਿ ਇਸ ਇਨਸੀਡੈਂਟ ਨੇ ਸਾਰੀ ਕੌਮ ਨੂੰ ਹਿਲਾ ਕੇ ਰੱਖਤਾ, ਤੇ ਉਹ ਵੀ ਆਪਾਂ ਚਰਚਾ ਕਰ ਰਹੇ ਹਾਂ ਔਰ ਬੱਲ ਸਾਹਿਬ ਉਹਦੀ ਪ੍ਰੋੜਤਾ ਕਰ ਰਹੇ ਔਰ ਉਹ ਜੋ ਗੱਲਾਂ ਦੱਸ ਰਹੇ ਆ ਉਹ ਤਾਂ ਹੋਰ ਮਾੜੀਆਂ, ਕਿਉਂਕਿ ਜਿਹੜੀ ਗੈਂਗਸਟਰ ਵਾਰ ਹੈ ਉਹ ਹੁਣ ਸਾਰੀ ਕੈਨੇਡਾ ਤੇ ਪੈ ਰਹੀ ਹੈ। ਈਵਨ ਵਾਕਿਆ ਇੰਡੀਆ 'ਚ ਹੋਵੇ, ਕਹਿੰਦੇ ਜੀ ਕੈਨੇਡਾ 'ਚ ਬੈਠੇ ਉਹ ਕਰ ਰਹੇ। ਉਹ ਹੁਣ ਗੈਂਗਸਟਰ ਜਿਹੜੇ ਨੇ, ਉਹਨਾਂ ਨੂੰ ਹਾਲੇ ਤੱਕ ਆਪਣੇ ਆਪ ਵਿੱਚ ਹੀ ਕੋਈ ਧਿਆਨ ਨਹੀਂ ਆ ਰਿਹਾ ਵੀ ਤੁਹਾਡੇ ਕਰਕੇ ਕੌਮ ਬਦਨਾਮ ਹੋ ਰਹੀ। ਸੋ ਇਹ ਗੱਲਾਂ ਸਾਰੀਆਂ ਰੰਧਾਵਾ ਜੀ ਤੁਹਾਡੀ ਚੈਨਲ ਰਾਹੀਂ ਲੋਕਾਂ ਨੂੰ ਅਪੀਲ ਹੈ। ਆਫਟਰ ਅਸੀਂ ਜੋ ਬੋਲ ਰਹੇ ਹਾਂ, ਕਿਉਂ ਬੋਲ ਰਹੇ ਹਾਂ? ਸਾਨੂੰ ਸਿੱਖੀ ਲਈ ਦਰਦ ਹੈ ਕਿ ਸਾਡੀ ਕੌਮ ਦਾ ਜੋ ਹੋ ਰਿਹਾ ਇਹ ਰੁਕੇ, ਔਰ ਸਾਡੇ ਲੀਡਰਾਂ ਨੂੰ ਤਾਂ ਟਾਈਮ ਹੀ ਨਹੀਂ। ਦੇਖੋ ਕਮਾਲ ਇਹ ਹੈ ਰੰਧਾਵਾ ਜੀ, ਇਹ ਜਿਹੜਾ ਵਾਕਿਆ ਹੋਇਆ ਇਹਨੂੰ ਕਿੰਨੇ ਦਿਨ ਹੋ ਗਏ, ਨਾ ਐਸਜੀਪੀਸੀ ਬੋਲੀ, ਨਾ ਅਕਾਲੀ ਦਲ, ਨਾ ਪੰਜਾਬ ਗਵਰਨਮੈਂਟ। ਇਹਨੂੰ ਕਿਸੇ ਨੂੰ ਫਿਕਰ ਹੀ ਨਹੀਂ ਵੀ ਐਡਾ ਵੱਡਾ ਸਾਡਾ ਸਿੱਖ ਡਾਇਸਪੋਰਾ ਨਾਲ ਕੁਝ ਹੋ ਰਿਹਾ ਤੇ ਅਸੀਂ ਸੁਣ ਕੇ ਅਖਬਾਰ ਹੀ ਨਹੀਂ ਪੜ੍ਹੀ, ਬਾਕੀ ਤੇ ਛੱਡੋ ਐਕਸ਼ਨ ਤਾਂ ਕੀ ਲੈਣਾ। ਸੋ ਮੈਂ ਜੋ ਕੱਲ੍ਹ ਲਿਖਿਆ, ਮੈਨੂੰ ਆਪਣੇ ਆਪ ਨਾਲ ਦਰਦ ਆਇਆ ਤੇ ਮੈਂ ਇੰਡੀਅਨ ਐਮਬੈਸਡਰ ਨੂੰ ਵੀ ਲਿਖਿਆ ਉੱਥੇ, ਜਿਹੜਾ ਉੱਥੇ ਕੁਆਤਰਾ ਸਾਹਿਬ ਐਮਬੈਸਡਰ ਹੈ, ਮੈਂ ਕਿਹਾ ਤੁਸੀਂ ਮੀਟਿੰਗ ਬੁਲਾਓ ਸਿੱਖ ਐਸੋਸੀਏਸ਼ਨਾਂ ਦੀ ਔਰ ਇੰਟਰਵੀਨ ਕਰੋ। ਇਸ ਵੇਲੇ ਲੋੜ ਹੈ, ਜਿਹੜਾ ਮੀਡੀਆ ਹੈ, ਸੋਸ਼ਲ ਮੀਡੀਆ ਖਾਸ ਕਰਕੇ ਬੜਾ ਐਂਟੀ ਸਿੱਖ ਪ੍ਰਚਾਰ ਹੋ ਰਿਹਾ ਬਹੁਤ।
ਇਹ ਤੁਸੀਂ ਸਮਝ ਲਓ ਕਿ ਇਸ ਵੇਲੇ ਅਸੀਂ ਟਾਰਗੇਟ ਆ। ਇਹਨੂੰ ਰੋਕਣ ਲਈ ਸਿੱਖ ਕੀ ਕਰਨ?
ਹੂੰ
ਪਰ ਇਹ ਮੇਰੀ ਬੜੀ ਬੇਨਤੀ ਹੈ ਕਿ ਇਸ ਲਈ ਸਾਨੂੰ ਇਸ ਦਾ ਕੋਈ ਖਾਸ ਹੱਲ ਲੱਭਣ ਲਈ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ।
ਬੱਲ ਸਾਹਿਬ, ਇੱਥੇ ਕੀ ਹਾਲਾਤ ਨੇ, ਕੈਨੇਡਾ ਦੇ ਵਿੱਚ ਕੀ ਹਾਲਾਤ ਨੇ? ਪਹਿਲੀ ਗੱਲ ਤਾਂ ਉਹ ਵੀ ਜ਼ਰਾ ਸਾਂਝ ਪਵਾਓ। ਜਿਹੜੀ ਸਰਦਾਰ ਤਰਲੋਚਨ ਸਿੰਘ ਜੀ ਗੱਲ ਦੱਸ ਰਹੇ ਆ ਕਿ ਇਸ ਤਰ੍ਹਾਂ ਦੀ ਕੋਈ ਜਾਂਚ, ਹਾਲਾਂਕਿ ਇੱਕ ਵਿਜ਼ਿਟਰ ਲਈ ਤਾਂ ਉਹਨਾਂ ਨੇ ਮਨਾ ਕੀਤਾ ਹੀ ਆ, ਸ਼ਾਇਦ ਇੱਕ ਸਟੇਟ ਨੇ ਕੀਤਾ ਹੈ ਕਿ ਜਿਹੜੇ ਵਿਜ਼ਿਟਰ ਵੀਜ਼ੇ ਤੇ ਆਉਂਦੇ ਆ ਉਹਨਾਂ ਦਾ ਲਾਇਸੈਂਸ ਇੱਥੇ ਨਾ ਬਣੇ, ਉਹ ਤਾਂ ਗੱਲ ਮੈਂ ਦੇਖੀ ਆ, ਚੱਲੀ ਆ, ਲੇਕਿਨ ਓਵਰਆਲ ਵੀ ਕੋਈ ਸਥਿਤੀ ਬਣੀ ਹੈ। ਦੂਜੇ ਬੰਨੇ ਜਿਹੜਾ ਇਹ ਮਾਮਲਾ ਅਮਰੀਕਾ ਵਾਲਾ ਮੈਂ ਦੇਖ ਰਿਹਾ ਸੀਗਾ ਕਿ ਉਹਨਾਂ ਦੀ ਫਲੋਰੀਡਾ ਸਟੇਟ ਨੇ ਇਹਦੇ ਸੰਬੰਧੀ ਆਪਣੀ ਪ੍ਰੈਸ ਕਾਨਫਰੰਸ ਕੀਤੀ ਆ, ਜਿੱਥੋਂ ਇਹ ਹਰਜਿੰਦਰ ਸਿੰਘ ਦਾ ਡਰਾਈਵਿੰਗ ਲਾਇਸੈਂਸ ਬਣਿਆ ਸੀ, ਜਿਹਨੇ ਯੂ ਟਰਨ ਗਲਤ ਲਿਆ ਸੀਗਾ ਤੇ ਤਿੰਨ ਲੋਕ ਮਾਰੇ ਗਏ ਸੀਗੇ। ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਇਹ ਦਸ ਵਾਰੀ ਮੁੰਡਾ ਜਿਹੜਾ ਇਹ ਟੈਸਟ ਦੇਣ ਆਇਆ ਡਰਾਈਵਿੰਗ ਲਾਇਸੈਂਸ ਲੈਣ ਲਈ, ਜਿਹਨੂੰ ਸੀ ਡੀ ਐਲ ਕਹਿੰਦੇ ਆ, ਵਪਾਰਕ ਡਰਾਈਵਰ ਲਾਇਸੈਂਸ, ਉਹ ਫੇਲ ਹੋਇਆ ਦਸ ਵਾਰੀ ਤੇ ਫਿਰ ਜਾ ਕੇ ਜਿਹੜਾ ਉਹਨੂੰ ਲਾਇਸੈਂਸ ਮਿਲਿਆ। ਤੇ ਉਹ ਕਹਿੰਦੇ ਜੀ ਹੁਣ ਇਸ ਤਰ੍ਹਾਂ ਦੇ ਜਿਹੜੇ ਲਾਇਸੈਂਸ ਬਣ ਰਹੇ ਨੇ ਇਹਨਾਂ ਦੇ ਉੱਤੇ ਹੀ ਕੋਈ ਨਜ਼ਰਸਾਨੀ ਕੀਤੀ ਜਾਵੇ, ਇਹਨਾਂ ਤੇ ਰੋਕ ਲਾਈ ਜਾਵੇ ਜੀ। ਇਹ ਕਾਫੀ ਇਹ ਮਤਲਬ ਆਧਾਰ ਬਣਾਏ ਜਾ ਰਹੇ ਨੇ ਸਾਡੇ ਲੋਕਾਂ ਦੇ ਹੱਥ ਪੈਰ ਬੰਨਣ ਲਈ। ਮੈਨੂੰ ਲੱਗਦਾ ਕਿ ਬਹੁਤ ਵੱਡੇ ਕਾਰਨ ਬਣਨਗੇ ਜੀ ਸਾਡੀਆਂ ਗਲਤੀਆਂ ਦੇ। ਗਲਤੀ ਤਾਂ ਕਿਸੇ ਤੋਂ ਵੀ ਹੋ ਜਾਂਦੀ ਹੈ, ਪਰ ਇਹ ਦੋਵੇਂ ਗਲਤੀਆਂ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਦੇ ਵਿੱਚ ਜੇ ਤਾਂ ਜਸ਼ਨਪ੍ਰੀਤ ਨੇ ਨਸ਼ਾ ਕੀਤਾ ਸੀ, ਜਿਵੇਂ ਉਹਨਾਂ ਨੇ ਕਿਹਾ ਕਿ ਟੈਸਟਿੰਗ ਲੈਬ ਦੇ ਵਿੱਚ ਆਇਆ, ਤੇ ਦੂਜੇ ਬੰਨੇ ਜਿਵੇਂ ਟ੍ਰੈਫਿਕ ਨਿਯਮਾਂ ਦੀ ਅਣਦੇਖੀ ਕਰਕੇ ਯੂ ਟਰਨ ਲਿਆ ਗਿਆ, ਦੋਨਾਂ 'ਚ ਗਲਤੀਆਂ ਭਾਰੀ ਪਾਈਆਂ ਗਈਆਂ। ਹਾਲਾਂਕਿ ਇਹਨਾਂ ਦਿਨਾਂ 'ਚ ਉੱਥੇ ਜਿਹੜੇ ਗੋਰਿਆਂ ਵੱਲੋਂ ਹਾਦਸੇ ਹੋਏ ਨੇ ਉਹ ਵੀ ਬੜੇ ਵੱਡੇ ਹੋਏ, ਜਿਨ੍ਹਾਂ 'ਚ ਕਾਫੀ ਲੋਕ ਮਾਰੇ ਗਏ ਆ, ਉਹਨਾਂ ਦੀ ਓਡੀ ਵੱਡੀ ਖਬਰ ਨਹੀਂ ਬਣੀ। ਸਰਦਾਰ ਇੰਦਰਜੀਤ ਸਿੰਘ ਜੀ।
ਰੰਧਾਵਾ ਸਾਹਿਬ, ਸਭ ਤੋਂ ਪਹਿਲਾਂ ਤੇ ਮੈਂ ਮੇਰੇ ਵੱਡੇ ਭਾਈ ਸਾਹਿਬ ਨੇ ਸਰਦਾਰ ਤਰਲੋਚਨ ਸਿੰਘ ਜੀ, ਬੜੇ ਵਿਦਵਾਨ ਸਕਾਲਰ ਨੇ, ਮੈਂ ਇਹਨਾਂ ਦਾ ਧੰਨਵਾਦ ਸਮੁੱਚੀ ਨਾਰਥ ਅਮਰੀਕਨ ਕਮਿਊਨਿਟੀ ਵੱਲੋਂ ਕਰਨਾ ਚਾਹਾਂਗਾ ਕਿ ਕਿਸੇ ਨੂੰ ਤੇ ਸਾਡਾ ਦਰਦ ਜਾਗਿਆ ਨਾ। ਜਿਵੇਂ ਇਹਨਾਂ ਨੇ ਕਿਹਾ ਕਿ ਸਾਡੀਆਂ ਉੱਥੇ ਆਪਣੀ ਪਾਰਟੀਆਂ ਨੇ, ਸਾਡੇ ਪੰਜਾਬ ਸ਼੍ਰੋਮਣੀ ਕਮੇਟੀ ਆ, ਪਰ ਮੈਂ ਮਹਿਸੂਸ ਕੀਤਾ ਜੀ ਓਵਰ ਦਾ ਇਅਰਸ ਸਾਨੂੰ ਤੇ ਇੱਥੇ ਲਾਵਾਰਸ ਹੀ ਸਮਝਦੇ ਨੇ ਜੀ, ਇਹਨਾਂ ਦੇ ਆਪਣੇ ਝਗੜੇ ਨਹੀਂ ਮੁੱਕਦੇ। ਸੋ ਸਰਦਾਰ ਸਾਹਿਬ, ਬਹੁਤ ਮਿਹਰਬਾਨੀ। ਦੂਜੀ ਮੈਂ ਗੱਲ ਇਹ ਕਹਿਣਾ ਚਾਹਾਂਗਾ ਕਿ ਦੇਖੋ, ਅਸੀਂ, ਮਾਫ ਕਰਨਾ, ਮੈਂ ਬਹੁਤ ਇਹ ਗੱਲ ਪਹਿਲਾਂ ਵੀ ਕਈ ਚੈਨਲ ਤੇ ਕਰ ਚੁੱਕਾ ਕਿ ਅਸੀਂ ਹਾਲੇ ਵੀ ਟ੍ਰਾਈਬਲਿਜ਼ਮ ਦੇ ਵਿੱਚ ਹੀ ਜੀ ਰਹੇ ਹਾਂ ਜੀ।
ਜੀ।
ਅਸੀਂ ਉਹ ਕਬੀਲਿਆਂ ਦੇ ਵਿੱਚ ਹੀ ਉਹ ਜੀ ਰਹੇ ਹਾਂ ਜਿਹੜਾ ਤਿੰਨ ਚਾਰ ਸੌ ਪੰਜ ਸੌ ਵਰੇ ਜੀਂਦੇ ਸੀ। ਸਾਡੇ ਚੋਂ ਕਬੀਲਾਵਾਦ ਅੱਜ ਵੀ ਭਾਰੂ ਸਾਡੀ ਸੋਚ 'ਚ, ਬੇਸ਼ੱਕ ਅਸੀਂ ਇੱਥੇ ਸਾਰਾ ਜੀਵਨ ਗੁਜ਼ਾਰ ਦਿੱਤਾ ਹੈ।
ਹੂੰ
ਜਦੋਂ ਹਰਜਿੰਦਰ ਸਿੰਘ ਦਾ ਐਕਸੀਡੈਂਟ ਹੋਇਆ ਤੇ ਇੱਕ ਅਮਰੀਕਾ ਦਾ ਲੀਡਰ ਉੱਥੇ ਕੋਰਟ ਦੇ ਵਿੱਚ ਚਲਾ ਗਿਆ ਤੇ ਇੱਕ ਪਟੀਸ਼ਨ ਸ਼ੁਰੂ ਕਰ ਦਿੱਤੀ ਲੋਕਾਂ ਵੱਲੋਂ। ਲੋਕ ਸਾਡੇ ਇਮੋਸ਼ਨਲ ਨੇ, we are emotionally wrecked people.
ਹੂੰ
ਉਹ ਉਹ ਉਹਦੇ ਹੱਕ ਦੇ ਵਿੱਚ ਪਟੀਸ਼ਨ ਵੀ ਇਹਨੂੰ ਜਿਹੜੀ ਆ ਲੰਬੀ ਸਜ਼ਾ ਚਾਲੀ ਸਾਲ ਦੀ ਨਾ, ਹਾਲੇ ਕਿ ਕੋਰਟ ਨੇ ਕੋਈ ਫੈਸਲਾ ਨਹੀਂ ਕੀਤਾ।
ਜੀ ਜੀ
ਜਿਵੇਂ ਸਰਦਾਰ ਸਾਹਿਬ ਨੇ ਕਿਹਾ, ਮੈਂ ਵੀ ਇਸ ਚੀਜ਼ ਦਾ ਹਾਮੀ ਹਾਂ ਵੀ ਲੈਟ ਕੋਰਟ ਡਿਸਾਈਡ, ਜਿਹੜਾ ਲਾਅ ਆਫ the land ਆ ਉਹਨੂੰ ਪ੍ਰਵੇਲ ਕਰਨ ਦਿਓ ਔਰ ਉਹਨੂੰ ਉਹਨੇ ਕੋਈ ਗੁਨਾਹ ਕੀਤਾ, ਉਹਨੂੰ ਸਜ਼ਾ ਮਿਲੇਗੀ। ਅਸੀਂ ਉਹਦੇ ਖਿਲਾਫ ਪਟੀਸ਼ਨਸ ਕਰਕੇ ਹੋਰ ਇਹ ਸ਼ੋਅ ਕਰਦੇ ਆ ਇੱਥੇ ਦੇ ਲੋਕਾਂ ਨੂੰ ਕਿ ਅਸੀਂ ਇਦਾਂ ਦੇ ਹੀ ਲੋਕ ਆ ਜੀ, ਅਸੀਂ ਜਿਹੜਾ ਬੰਦਾ ਸਾਡਾ ਬੰਦੇ ਵੀ ਮਾਰ ਦੇਗਾ ਯੂ ਟਰਨ ਲੈ ਕੇ, ਅਸੀਂ ਉਹਦੇ ਚ ਇਹ ਪਟੀਸ਼ਨਾਂ ਪਟੂਸ਼ਨਾਂ ਜਿਹੜੀਆਂ ਨਾ ਇਰੀਟੇਟ ਕਰਦੀਆਂ ਨੇ ਦੂਜੀਆਂ ਕਮਿਊਨਿਟੀਜ਼ ਨੂੰ।
ਹੂੰ
ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹਾਂਗਾ ਕਿ ਅੱਜ ਮੈਂ ਬਰੈਂਪਟਨ ਚ ਰਹਿੰਦਾ ਜੀ, ਜ਼ਿਆਦਾ ਸਾਡੀ ਕਮਿਊਨਿਟੀ ਇੱਥੇ ਆ। ਜੇ ਤੁਸੀਂ ਜੇ ਮੰਡੇ ਕੋਰਟ ਦੇ ਵਿੱਚ ਜਾ ਕੇ ਦੇਖ ਲਓ ਜੀ, ਉੱਥੇ ਲਿਸਟ ਲੱਗੀਆਂ ਹੁੰਦੀਆਂ ਨੇ ਜਿਹਨਾਂ ਦੇ ਉਦਣ ਕੋਰਟ ਕੇਸ ਹੁੰਦੇ ਨੇ। ਅੱਜ ਤਕਰੀਬਨ ਸੱਤਰ ਪਰਸੈਂਟ ਉਹਨਾਂ ਚੋਂ ਨਾਂ ਜਿਹੜੇ ਨੇ ਨਾ ਉਹ ਸਾਡੇ ਨੇ ਜੀ, ਖਾਸ ਕਰਕੇ ਪੰਜਾਬੀਆਂ ਦੇ ਨੇ ਔਰ ਸਿੰਘ ਲੋਕਾਂ ਦੇ ਨੇ। ਕਿੱਡੀ ਨਮੋਸ਼ੀ ਵਾਲੀ ਗੱਲ ਹੈ ਔਰ ਸ਼ਰਮ ਦੇ ਨਾਲ ਸਿਰ ਝੁਕਦਾ ਹੈ।
ਜੀ।
ਔਰ ਦੂਸਰੀ ਜਿਹੜੀ ਗੱਲ ਹੈ ਨਾ, ਤੁਸੀਂ ਕਹਿ ਰਹੇ ਹਾਂ ਬਿਲਕੁਲ ਇਹਨਾਂ ਨੇ ਸਿਸਟਮ ਟਾਈਪ ਟਾਈਟ ਕਰਨਾ ਜੀ। ਮੈਂ ਆਪਣੀ ਕਮਿਊਨਿਟੀ ਨੂੰ ਬਹੁਤ ਵਰਿਆਂ ਤੋਂ ਇਹ ਗੱਲ ਕਹਿ ਰਿਹਾ ਕਿ ਇਹਨਾਂ ਲੋਕਾਂ ਨੇ ਮੁਲਕ ਖਰਾਬ ਨਹੀਂ ਜੇ ਹੋਣ ਦੇਣਾ। ਤੁਹਾਡੇ ਵਰਗੇ ਜਿਹੜੇ ਲੋਕ ਹੈ ਫੜ ਫੜ ਕੇ ਵਾਪਸ ਭੇਜੇ ਜਾਣਗੇ। ਤੇ ਹੁਣ ਮੈਂ ਬਹੁਤ ਵੱਡਾ ਹਾਮੀ ਰਿਹਾ, ਤੁਹਾਨੂੰ ਪਤਾ ਹੈ ਕਿ ਆਪਾਂ ਪ੍ਰੋਗਰਾਮ ਵੀ ਕੀਤੇ ਇੰਟਰਨੈਸ਼ਨਲ ਸਟੂਡੈਂਟਸ ਦਾ, ਤੇ ਮੈਂ ਅੱਜ ਵੀ ਉਹਨਾਂ ਨੂੰ ਟਾਰਗੇਟ ਨਹੀਂ ਕਰ ਰਿਹਾ। ਇਹ ਜਿਹੜੇ ਬੱਚੇ ਜਿਹੜੇ ਇਹੋ ਜਿਹੇ ਨੇ ਉਹ ਸਿਰਫ ਸਿਰਫ ਬਾਹਰ ਇੰਟਰਨੈਸ਼ਨਲ ਸਟੂਡੈਂਟਸ ਨਹੀਂ ਨੇ, ਕੈਨੇਡੀਅਨ ਬੋਰਨ ਬੱਚੇ ਵੀ ਨੇ।
ਹੂੰ
ਔਰ ਮੈਂ ਸਮਝਦਾ ਕਿ ਇਹਨਾਂ ਨੇ ਫੜ ਫੜ ਕੇ ਸਾਰੇ ਭੇਜ ਦੇਣੇ ਨੇ, ਇਮੀਗ੍ਰੇਸ਼ਨ ਇਹਨਾਂ ਨੇ ਟਾਈਟ ਕਰ ਦੇਣੀ ਆ। ਜਿਹੜੀਆਂ ਫੈਮਿਲੀ ਯੂਨੀਫਿਕੇਸ਼ਨ ਸੀਗੀਆਂ ਉਹ ਪੇਰੈਂਟਸ ਨੂੰ ਬੱਚਿਆਂ ਨੂੰ ਤੇ ਬੱਚਿਆਂ ਨੂੰ ਪੇਰੈਂਟਸ ਨੂੰ ਮਿਲਣਾ ਔਖਾ ਹੋ ਜਾਏਗਾ। ਪਰ ਮੈਂ ਸਮਝਦਾ ਕਿ ਉਹ ਜਿਹੜੇ ਕਾਨੂੰਨ ਜਿਹੜੇ ਟਾਈਟ ਹੋਣਗੇ ਉਹਦੇ ਵਿੱਚ ਸਾਡਾ ਬਹੁਤ ਵੱਡਾ ਯੋਗਦਾਨ ਹੋਏਗਾ, ਕਿਉਂਕਿ ਜਿਵੇਂ ਤੁਸੀਂ ਦੱਸਿਆ ਹੈ ਕਿ ਇਹ ਪਹਿਲਾਂ ਵਿਜ਼ਟਰ ਆ ਕੇ ਇੱਥੇ ਲਾਇਸੈਂਸ ਬਣਾ ਸਕਦੇ ਸੀ।
ਹੂੰ
ਮੈਂ ਆਪ ਇਹ ਕਹਿੰਦਾ ਸੀ, ਸਾਡੇ ਮਿੱਤਰ ਆਉਂਦੇ ਸਨ ਵੀ ਘੱਟੋ ਘੱਟ ਤੁਸੀਂ ਲਾਇਸੈਂਸ ਬਣਾ ਲਓ ਜੀ, ਵਿਜ਼ਟਰ ਆਏ ਹੋ, ਤੁਹਾਡੇ ਕੋਲ ਇੱਕ I D ਬਣ ਜਾਏਗੀ। ਪਰ ਇਹਨਾਂ ਨੇ ਸਾਰਾ ਕੁਝ ਟਾਈਟ ਕਰ ਦੇਣਾ ਜੀ। ਬਹੁਤ ਪੁੱਠੇ ਸਿੱਧੇ ਕੰਮ ਇੱਥੇ ਹੋ ਰਹੇ ਨੇ ਜੀ। ਮੈਂ ਤੇ ਉਹ ਹੁਣ ਜ਼ਿਆਦਾ ਦੱਸਣਾ ਵੀ ਨਹੀਂ ਚਾਹੁੰਦਾ, ਤੁਹਾਨੂੰ ਸਾਰੇ ਪਤੇ ਨੇ। ਪਰ ਇਸ ਵੇਲੇ ਜਿਹੜੀ ਸਿਚੁਏਸ਼ਨ ਹੈ ਜੀ, ਆਮ ਜਿਹੜੀ ਮੇਨ ਸਟ੍ਰੀਮ ਕਮਿਊਨਿਟੀ ਹੈ, ਸੋ ਕਾਲਡ ਗੋਰਾ ਕਮਿਊਨਿਟੀ, ਉਹ ਅਪਸੈਟ ਨੇ ਤੇ ਬਹੁਤ ਅਪਸੈਟ ਨੇ, ਤੇ ਉਹਨਾਂ ਦਾ ਅਪਸੈਟ ਹੋਣਾ ਇਹ ਮੈਂ ਸਮਝਦਾ ਕਿ ਉਹਨਾਂ ਦਾ ਹੱਕ ਵੀ ਹੈ।
ਹੂੰ
ਪੰਜਾਬ ਦੇ ਵਿੱਚ ਜੇ ਯੂਪੀ ਬਿਹਾਰ ਤੋਂ ਆ ਕੇ ਇੱਕ ਵੀ ਕੋਈ ਗਲਤ ਕੰਮ ਕਰਦਾ ਹੈ ਤੇ ਕਿੰਨਾ ਅਪਰੋਰ ਹੁੰਦਾ ਹੈ ਪੰਜਾਬ ਦੇ ਪਿੰਡਾਂ ਦੇ ਵਿੱਚ, ਤੇ ਅਸੀਂ ਵੀ ਉਸੇ ਕੈਟਾਗਰੀ ਦੇ ਵਿੱਚ ਹੀ ਆਉਂਦੇ ਆ।
ਹੂੰ
ਅਸੀਂ ਵੀ ਇਸ ਮੁਲਕ 'ਚ ਕੰਮ ਕਰਨ ਨੂੰ ਚੰਗੇ ਭਵਿੱਖ ਲਈ ਆਏ ਤੇ ਸਾਨੂੰ ਇਸ ਮੁਲਕ ਨੇ ਬਹੁਤ ਕੁਝ ਦਿੱਤਾ ਹੈ। ਸਾਨੂੰ ਬੜਾ ਸਤਿਕਾਰ ਜਿਹੜਾ ਸਾਨੂੰ ਦੇਸ਼ ਵੀ ਨਹੀਂ ਸੀ ਮਿਲਦਾ, ਉਹ ਵੀ ਸਾਡਾ ਸਤਿਕਾਰ ਇੱਥੇ ਬਣਿਆ ਹੈ। ਔਰ ਸਾਡੀ ਮੇਰੀ ਇਹ ਦਿਨ ਰਾਤ ਕੋਸ਼ਿਸ਼ ਹੈ, ਮੇਰੇ ਵਰਗੇ ਹੋਰ ਵੀ ਬਹੁਤ ਨੇ, ਕਿ ਅਸੀਂ ਇਹਦੇ ਖਿਲਾਫ ਉੱਚੀ ਬੋਲਾਂਗੇ, ਉੱਚੀ ਆਵਾਜ਼ ਨਾਲ ਬੋਲਾਂਗੇ ਔਰ ਬੜੇ ਜ਼ੋਰ ਦੇ ਨਾਲ ਬੋਲਾਂਗੇ ਤਾਂ ਕਿ ਆਪਣੀ ਜਿਹੜੀ ਕਮਿਊਨਿਟੀ ਆ ਉਹਨੂੰ ਸੇਵ ਕੀਤਾ ਜਾਵੇ ਤੇ ਉਹਨੂੰ ਸਾਫ਼ ਸੁਥਰੀ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਕੌਮ ਆ ਉਹਨਾਂ ਉਹਨਾਂ ਅਸੂਲਾਂ ਦੇ ਉੱਤੇ ਆ ਕੇ ਉਹ ਪਹਿਰਾ ਦੇਵੇ ਤੇ ਸਾਡੇ ਮੁਲਕ ਦੇ ਵਿੱਚ ਦੁਬਾਰਾ ਸਾਡੀ ਜਿਹੜੀ ਆ ਉਹ ਇੱਜ਼ਤ ਬਹਾਲ ਹੋਵੇ। ਸਾਡੀ ਬਹੁਤ ਇੱਜ਼ਤ ਸੀ, ਪਰ ਅੱਜ ਮੈਂ ਕਹਾਂਗਾ ਅੱਜ ਅੱਜ ਦੇ ਦਿਨ ਦੇ ਵਿੱਚ ਸਾਡਾ ਜਿਹੜੀ ਆ ਇੱਜ਼ਤ ਇੰਨੀ ਨਹੀਂ ਹੈ, ਥੱਲੇ ਗਈ ਹੈ।
ਅੱਛਾ, ਇੱਕ ਮੈਨੂੰ ਜ਼ਰੂਰ ਦੱਸਿਓ, ਕਿਉਂਕਿ ਤੁਸੀਂ ਬਿਲਕੁਲ ਗਰਾਊਂਡ ਤੇ ਹੋ, ਸਾਡੇ ਲੋਕ ਇੱਥੋਂ ਵੱਖਰੇ ਵੱਖਰੇ ਤਰ੍ਹਾਂ ਨਾਲ ਸੋਚਦੇ ਨੇ, ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ ਨੇ, ਸਾਡੇ ਬੱਚੇ ਖਰੋਦੀ ਹੋ ਗਏ ਨੇ, ਸਾਡੇ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ, ਮਤਲਬ ਉੱਥੇ ਸੀਨ ਕੀ ਆ, ਐਕਚੁਅਲੀ ਸੀਨ ਕੀ ਆ? ਹੁਣ ਜਿਹੜੇ ਨਵੇਂ ਬੱਚੇ ਜਾ ਰਹੇ ਨੇ ਉਹਨਾਂ ਲਈ ਕਿਹੋ ਜਿਹਾ ਸੀਨ ਹੈ? ਇੱਕ ਵਾਰੀ ਇਹ ਜ਼ਰੂਰ ਦੱਸ ਦਿਓ ਕਿ ਉੱਥੇ ਸਥਿਤੀ ਕੀ ਆ, ਤੰਗ ਹੋਣ ਵਾਲੀ ਹੈ ਸਥਿਤੀ ਹੁਣ?
ਦੇਖੋ ਜੀ, ਜਿਹੜਾ ਰਿਸੈਸ਼ਨ ਹੈ ਇਹ ਆਲ ਓਵਰ ਦਾ ਵਰਲਡ ਆ, ਸਾਡੇ ਇਕੱਲੇ ਬੱਚਿਆਂ ਵਾਸਤੇ ਨਹੀਂ, ਬਾਕੀ ਜਿਹੜੇ ਕੈਨੇਡੀਅਨਸ ਨੇ, ਜਿਹੜੇ ਇੱਥੇ ਦੇ ਪਹਿਲਾਂ ਲੋਕ ਆਉਣ ਵਸੇ ਨੇ, ਉਹਨਾਂ ਨੂੰ ਵੀ ਜੌਬਸ ਦੀ ਪ੍ਰੋਬਲਮ ਹੈ। ਸਾਡੇ ਬੱਚੇ ਤੇ ਫਿਰ ਵੀ ਮਿਨੀਮਮ ਵੇਜਸ ਤੇ ਕੰਮ, ਜਿਹੜੇ ਲੋਕ ਕੰਮ ਨਹੀਂ ਕਰਦੇ ਰੈਸਟੋਰੈਂਟ ਦੇ ਵਿੱਚ, ਟਿਮ ਹਾਰਟਨਸ, ਕਾਫੀ ਸ਼ਾਪਸ ਵਿੱਚ, ਕਾਸਕੋ, ਵਾਲਮਾਰਟ, ਹੋਰ ਸਾਰੇ, ਉਹ ਸਾਡੇ ਬੱਚੇ ਮਿਨੀਮਮ ਵੇਜਸ ਤੇ ਕੰਮ ਕਰਦੇ ਨੇ, ਪਰ ਹੈ ਉਹ ਹੀ ਹੈ ਜੀ, ਕੰਮ ਨਹੀਂ ਮਿਲ ਰਿਹਾ। ਉਹਦਾ ਕਾਰਨ ਮੈਂ ਇਹ ਵੀ ਦੱਸਦਾ ਕਿ ਪਿੱਛੇ ਇੰਨੀਆਂ ਲੀਨੀਐਂਟ ਪਾਲਿਸੀਜ਼ ਗਵਰਨਮੈਂਟ ਨੇ ਕਰਤੀਆਂ ਸਨ ਕਿ ਪੇਰੈਂਟਸ ਸੁਪਰ ਵੀਜ਼ੇ ਤੇ ਆ ਜਾਂਦੇ ਸਨ ਜੀ। ਦਸ ਸਾਲ ਦਾ ਵੀਜ਼ਾ ਲੱਗ ਗਿਆ, ਉਹ they were not permitted to work here, work permit ਤੇ ਹੈ ਨਹੀਂ, ਪਰ ਉਹ ਕਿਸੇ ਰੈਸਟੋਰੈਂਟ ਦੇ ਵਿੱਚ ਜਾ ਕੇ ਕੈਸ਼ ਜੌਬ ਕਰਨ ਲੱਗ ਪਏ ਜੀ। ਹੁਣ ਇੱਥੇ ਮਿਨੀਮਮ ਵੇਜਸ ਮੇਰਾ ਖਿਆਲ ਅਠਾਰਾਂ ਉੱਨੀ ਡਾਲਰ ਹੈ ਅੰਟਾਰੀਓ ਦੇ ਵਿੱਚ, ਉਹ ਦਸ ਡਾਲਰ ਤੇ ਜੇ ਕੰਮ ਕਰਨ ਲੱਗ ਪਏ ਤੇ ਕਿਸੇ ਦੀ ਕਿਸੇ ਦੇ ਜੌਬ ਤੇ ਖੋ ਹੀ ਰਹੇ ਨੇ ਨਾ, ਉਹ ਕੰਮ ਕਰਨ ਨਹੀਂ ਆ ਰਿਹਾ।
ਜੀ।
ਉਹ ਵੀ ਇੱਕ ਵੱਡਾ ਫੈਕਟਰ ਹੈ ਜੀ। ਸੋ ਅਬਿਊਜ਼ ਵੀ ਹੈ ਜੀ ਬੱਚਿਆਂ ਦਾ, ਵਾਇਲੇਸ਼ਨ ਵੀ ਹੈ, ਖਾਸ ਕਰਕੇ ਬੱਚੀਆਂ ਨੇ, ਵਲਨਰੇਬਲ ਨੇ, ਉਹ ਵੀ ਸਾਡੀਆਂ ਵੱਖਰੀਆਂ ਪ੍ਰੋਬਲਮਸ ਨੇ। ਐਸ ਕੇ ਜੌਬਸ ਜਿਹੜੀਆਂ they are very scarce, ਜਿਹੜੀਆਂ ਸਾਡੇ ਘਰਾਂ ਦੀਆਂ ਕੀਮਤਾਂ, ਜਿਹੜੇ ਘਰ ਨਹੀਂ ਵਿਕ ਰਹੇ, recession, mortgage rate, so many reasons for that recession ਦਾ ਆ। ਪਰ ਅੱਗੇ ਵੀ ਸਾਡੇ ਜੀਵਨ 'ਚ ਦੇਖਦੇ ਹਾਂ, ਪੰਜਾਹ ਸਾਲਾਂ 'ਚ ਦੋ ਤਿੰਨ ਵਾਰੀ ਹੋਇਆ ਜੀ, ਅਸੀਂ ਇਸ ਚੋਂ ਬਾਹਰ ਆ ਜਾਵਾਂਗੇ। ਮੈਂ ਤੇ ਇਹੀ ਕਹਿਣਾ ਚਾਹਾਂਗਾ ਕਿ ਸਾਨੂੰ ਆਪਣਾ ਕਿਰਦਾਰ ਜਿਹੜਾ ਨਾ ਉਹਨੂੰ ਪਹਿਲਾਂ ਸਵਾਰਨਾ ਪਏਗਾ। ਆਪਣੀ ਇੱਜ਼ਤ ਸਾਡੀ ਆਪਣੇ ਹੱਥ ਆ। ਸਾਨੂੰ ਇਹ ਜਿਹੜੇ ਪੁੱਠੇ ਕੰਮ ਹੈ ਛੱਡ ਕੇ ਅੱਛੇ ਕੰਮਾਂ ਲਾਉਣਾ ਪਏਗਾ। ਇਹ ਤੰਗੀਆਂ ਤੁਰਸ਼ੀਆਂ ਜਿਹੜੀਆਂ ਆਰਥਿਕ ਹੈ ਨਾ ਜੀ, ਇੱਥੇ ਕੋਈ ਭੁੱਖਾ ਨਹੀਂ ਮਰਦਾ ਜੀ। ਜਦੋਂ ਕੋਵਿਡ ਸੀ ਸਾਡੇ ਗੁਰਦੁਆਰਿਆਂ ਨੇ ਦਰਵਾਜ਼ੇ ਖੋਲ ਦਿੱਤੇ ਜੀ। ਇਹੋ ਜਿਹੀ ਕੋਈ ਗੱਲ ਨਹੀਂ ਹੈ, ਇੱਥੇ ਲੋਕ ਇੱਕ ਦੂਜੇ ਨੂੰ ਸਪੋਰਟ ਵੀ ਕਰਦੇ ਨੇ ਔਰ ਇਹ ਸਾਨੂੰ ਹੀ ਇਹ ਸਮਝਣ ਦੀ ਲੋੜ ਆ, ਸਾਨੂੰ ਆਪਣੇ ਬੱਚਿਆਂ ਨੂੰ ਸਮਝਾਉਣ ਦੀ ਲੋੜ ਆ। Once again I want to say ਕਿ this is not only international students, ਮੈਂ ਉਹਨਾਂ ਨੂੰ ਇਕੱਲਿਆਂ ਨੂੰ ਬਲੇਮ ਨਹੀਂ ਕਰਾਂਗਾ। ਸਾਡੇ ਕੈਨੇਡੀਅਨ ਬੋਰਨ ਬੱਚੇ ਜਾਂ ਬੱਚਿਆਂ ਤੋਂ ਵੱਡੇ ਅਡਲਟਸ, ਵੱਡੀ ਉਮਰ ਦੇ ਲੋਕ ਵੀ ਪੁੱਠੇ ਕੰਮਾਂ 'ਚ ਪਏ ਨੇ ਜੀ ਇੱਥੇ।
ਇੱਕ ਇਹ ਵੀ ਤੁਸੀਂ ਹਲਕਾ ਟੱਚ ਕਰਕੇ ਛੱਡਤਾ ਹੈ, ਜਿਹੜੀ ਇਹ ਸਾਡੀਆਂ ਕੁੜੀਆਂ ਦਾ, ਲੜਕੀਆਂ ਦਾ ਸ਼ੋਸ਼ਣ ਹੋ ਰਿਹਾ ਔਰ ਆਪਣੇ ਲੋਕ ਕਰ ਰਹੇ ਨੇ, ਜਿਹੜੇ ਆਪਣੇ ਲੋਕ ਜੌਬਸ ਦਿੰਦੇ ਨੇ ਜਾਂ ਜੌਬਸ ਦੇ ਲਾਲਚ ਥੱਲੇ, ਉੱਥੇ ਤਾਂ ਰੌਲਾ ਵੀ ਨਹੀਂ ਇਸ ਗੱਲ ਦਾ ਪਾਇਆ ਜਾ ਸਕਦਾ, ਹਰੇਕ ਨੂੰ ਇੱਜ਼ਤ ਪਿਆਰੀ ਹੈ। ਪਰਦੇ ਥੱਲੇ ਬਹੁਤ ਕੁਝ ਐਸਾ ਹੋ ਰਿਹਾ ਔਰ ਬੜੇ ਸਫੈਦ ਪੋਸ਼ੇ ਦੇ ਵਿੱਚ ਲੱਗੇ ਹੋਏ ਆ, ਔਰ ਸਫੈਦ ਪੋਸ਼ ਜੇ ਨੰਗੇ ਹੋਣ ਲੱਗੇ ਤਾਂ ਕਰੂਪ ਚਿਹਰਾ ਸਾਡਾ ਸਾਹਮਣੇ ਆਊਗਾ, ਐਸਾ ਮੰਨਿਆ ਜਾਂਦਾ।
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਇਹ ਤੇ ਬੇਸ਼ੱਕ ਸ਼ਰਮ ਵਾਲੀ ਗੱਲ ਹੈ, ਪਰ ਅਸੀਂ ਇਹ ਤੋਂ ਇਨਕਾਰੀ ਵੀ ਨਹੀਂ ਹੋ ਸਕਦੇ ਜੀ। ਹੁਣ ਬੱਚਿਆਂ ਜੀ ਦੇਖੋ, ਜਦੋਂ ਅਠਾਰਾਂ ਅਠਾਰਾਂ ਉੱਨੀ ਸਾਲ ਦੀ ਬੱਚੇ, ਇੱਕ ਤੇ ਹੋਮ ਸਿਕਨੈਸ ਹੈਗੀ ਆ ਜੀ, ਉਹਨਾਂ ਨੂੰ ਵਿਚਾਰੀਆਂ ਆਉਂਦੀਆਂ ਨੇ, ਫਿਰ ਉਹ ਰਾਤ ਬਰਾਤੇ ਕੰਮ ਕਰਦੀਆਂ ਨੇ, ਆਪਣੀ ਉਹਨਾਂ ਦੀ ਲੋੜ ਹੈ ਜੀ। ਫਿਰ ਉਹ ਉਮਰ ਇਦਾਂ ਦੀ ਆ ਕਿ ਇਮੋਸ਼ਨਲੀ ਬਲੈਕਮੇਲ ਹੁੰਦੀਆਂ ਨੇ। ਔਰ ਇਹ ਇਹ ਜਿਹੜੀ ਵੱਡੀ ਸਾਡੀ ਪ੍ਰੋਬਲਮ ਹੈ ਜੀ, ਇਹ ਮੈਂ ਸਮਝਦਾ ਇਹ ਵੀ ਬੜੀ ਮਾੜੀ ਗੱਲ ਹੈ, ਇਹ ਹੋ ਰਿਹਾ ਔਰ ਸਾਡੇ ਲੋਕਾਂ ਵੱਲੋਂ ਵੀ ਹੋ ਰਿਹਾ ਜੀ। ਇਹ ਜਿਹੜੀ ਗੱਲਾਂ ਜਿਹੜੀਆਂ ਨਾ, because of there ਵਲਨਰੇਬਿਲਟੀ, ਇਹ ਜਿਹੜੇ ਕੰਮ ਇੱਥੇ ਹੋ ਰਹੇ ਨੇ ਔਰ ਬੜੀ ਫਿਕਰ ਵਾਲੀ ਗੱਲ ਹੈ ਸਗੋਂ ਇਹ।